ਹਾਂਜੀ ਦੋਸਤੋ, BaBa property channel ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਥੋੜ੍ਹਾ ਜਿਹਾ ਧਿਆਨ ਦਿਓ, ਅੱਜ ਆਪਾਂ ਤੁਹਾਨੂੰ ਕੋਠੀ ਵਿਖਾਉਣ ਜਾ ਰਹੇ ਹਾਂ ਪੁਰਾਣੇ ਮੋਗਾ ਸ਼ਹਿਰ ਦੇ ਵਿੱਚ। ਸੋ 3.75 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, ਗੱਡੀ ਅੰਦਰ ਲੱਗਦੀ ਹੈ, ਪੋਰਚ ਖੁੱਲ੍ਹਾ ਡੁੱਲਾ ਤੇ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਹੈ, ਤੁਹਾਨੂੰ ਦਿਖਾਵਾਂਗੇ। ਸੋ ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ ਤੇ ਤੁਹਾਨੂੰ ਘਰ ਲੈਣ ਵਿੱਚ ਆਸਾਨੀ ਹੋਵੇ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਪੁਰਾਣਾ ਮੋਗਾ ਸ਼ਹਿਰ ਦੇ ਵਿੱਚ ਬਣੀ ਹੋਈ ਇਹ ਕੋਠੀ। ਸੋ ਬਹੁਤ ਹੀ ਵਧੀਆ ਕੋਠੀ ਦਾ ਕੰਮ ਹੋਇਆ ਵੀ ਆ, ਪੀਓਪੀ ਦਾ ਕੰਮ, ਰੰਗ ਰੋਗਨ ਦਾ ਕੰਮ, ਡੋਰ ਵਿੰਡੋ, ਸੋ ਬਹੁਤ ਹੀ ਵਧੀਆ ਇਸ ਕੋਠੀ ਦਾ ਕੰਮ ਹੋਇਆ ਵੀ ਆ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਕੋਠੀ ਨੂੰ। ਸੋ ਜੇਕਰ ਆਪਾਂ ਗੱਲ ਕਰੀਏ ਰਸੋਈ ਦੀ ਤਾਂ ਬਹੁਤ ਹੀ ਸੋਹਣਾ ਕਬਰਡ ਦਾ ਕੰਮ ਜਿਹੜਾ ਹੋਇਆ ਵੀ ਆ, ਬਹੁਤ ਹੀ ਸੋਹਣੀ ਜਿਹੜੇ ਆ ਰਸੋਈ ਜਿਹੜੀ ਬਣੀ ਹੋਈ ਆ, ਚਿਮਨੀ ਦਾ ਕੰਮ, ਕਬਰਡ ਦਾ ਕੰਮ ਬਹੁਤ ਹੀ ਸੋਹਣੇ ਇੰਟੀਰੀਅਰ ਦੇ ਨਾਲ ਇਹ ਰਸੋਈ ਜਿਹੜੀ ਆ ਤਿਆਰ ਹੋਈ ਵੀ ਹੈ। ਸੈਲਫ ਦੇ ਉੱਤੇ ਜਿਹੜਾ ਬਹੁਤ ਹੀ ਸੋਹਣਾ ਪੱਥਰ ਲੱਗਿਆ ਹੋਇਆ, ਪੌੜੀਆਂ ਉੱਤੇ ਬਹੁਤ ਸੋਹਣਾ ਪੱਥਰ ਲੱਗਿਆ ਹੋਇਆ, ਟਾਇਲਸ ਦਾ ਕੰਮ ਬਹੁਤ ਸੋਹਣਾ ਹੋਇਆ ਵੀ ਹੈ। ਵਾਸ਼ਰੂਮ ਵੀ ਤੁਹਾਨੂੰ ਦਿਖਾਵਾਂਗੇ, ਬੈੱਡਰੂਮ ਵੀ ਦਿਖਾਵਾਂਗੇ। ਸੋ ਬਹੁਤ ਹੀ ਵਧੀਆ ਕੋਠੀ ਦਾ ਕੰਮ ਹੋਇਆ ਵੀ ਆ ਤੇ ਇਸ ਕੋਠੀ ਦੀ ਜਿਹੜੀ ਆ ਕੀਮਤ ਦੀ ਗੱਲ ਕਰੀਏ ਤਾਂ ਉਹ ਵੀ ਬਿਲਕੁਲ ਜਾਇਜ਼ ਆ। ਸੋ ਤੁਹਾਡੀ ਰੂਬਰੂ ਕਰਾਂਗੇ। ਜੇਕਰ ਥੱਲੇ ਗਰਾਊਂਡ ਫਲੋਰ ਤੇ ਗੱਲ ਕਰੀਏ ਤਾਂ ਆਪਾਂ ਦੇਖ ਰਹੇ ਹਾਂ ਇਸ ਵੇਲੇ ਲੌਬੀ। ਸੋ ਸਿੰਗਲ ਬੈੱਡਰੂਮ ਜਿਹੜਾ ਗਰਾਊਂਡ ਫਲੋਰ ਤੇ ਬਣਿਆ ਹੋਇਆ, ਨਾਲ ਅਟੈਚ ਵਾਸ਼ਰੂਮ ਆ। ਪੌੜੀਆਂ ਥੱਲੇ ਵੀ ਕਬਰਡ ਬਹੁਤ ਸੋਹਣਾ ਜਿਹੜਾ ਸਰਮੈਕੇ ਦੇ ਨਾਲ ਤਿਆਰ ਹੋਇਆ ਵੀ ਆ, ਵੁਡਨ ਦੇ ਵਿੱਚ ਤੁਸੀਂ ਦੇਖ ਰਹੇ ਹੋ। ਸੋ ਪੂਰੀ ਕੋਠੀ ਜਿਹੜੀ ਆ ਬਿਲਕੁਲ ਤਿਆਰ ਆ, ਬਹੁਤ ਹੀ ਸੋਹਣਾ ਕੰਮ ਹੋਇਆ ਵੀ ਆ। ਡੋਰ ਦੀ ਗੱਲ ਕਰੀਏ ਤਾਂ ਬਹੁਤ ਹੀ ਸੋਹਣਾ ਡੋਰਸ ਦਾ ਕੰਮ ਬਹੁਤ ਹੀ ਸੋਹਣੇ ਸਰਮਾਇਕੇ ਦੇ ਨਾਲ ਵੁਡਨ ਦੇ ਵਿੱਚ ਜਿਹੜਾ ਉਹ ਹੋਇਆ ਵੀ ਆ। ਪੂਰੀ ਕੋਠੀ ਦੇ ਵਿੱਚ ਪੀਓਪੀ, ਰੰਗ ਰੋਗਨ ਦਾ ਕੰਮ, ਡੋਰ ਵਿੰਡੋ, ਪੱਥਰ, ਸੋ ਬਹੁਤ ਹੀ ਕੰਮ ਸੋਹਣਾ ਇਸ ਕੋਠੀ ਦਾ ਹੋਇਆ ਵੀ ਆ। ਜੇਕਰ ਇਸ ਕੋਠੀ ਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ ਇਸ ਕੋਠੀ ਦੀ 23 ਲੱਖ ਰੁਪਈਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਮੋਗਾ ਸ਼ਹਿਰ ਦੇ ਵਿੱਚ ਇਹ ਕੋਠੀ ਹੈ, ਬਹੁਤ ਹੀ ਸੋਹਣੇ ਮੁਹੱਲੇ ਦੇ ਵਿੱਚ, ਬਹੁਤ ਹੀ ਸੋਹਣੇ ਏਰੀਏ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਜੇਕਰ ਆਪਾਂ ਗੱਲ ਕਰੀਏ ਤਾਂ ਖੂਨੀ ਮਸੀਤ ਦੇ ਕੋਲੇ, ਬੀਬੀ ਵਾਲੇ ਗੁਰਦੁਆਰੇ ਦੇ ਕੋਲੇ ਇਹ ਕੋਠੀ ਪਈ ਹੈ। ਸੋ ਤੁਸੀਂ ਦੇਖਣੀ ਚਾਹੋ ਤਾਂ ਦੇਖ ਵੀ ਸਕਦੇ ਹੋ, ਔਰ ਜੇਕਰ ਤੁਸੀਂ ਇਸ ਕੋਠੀ ਨੂੰ ਖਰੀਦਣਾ ਚਾਹੋ ਤਾਂ ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ ਤੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ। ਸੋ ਇਸ ਵੇਲੇ ਆਪਾਂ ਹੈਗੇ ਹਾਂ ਪੌੜੀਆਂ ਦੇ ਵਿੱਚ ਤੇ ਬਹੁਤ ਹੀ ਸੋਹਣੀ ਰੇਲਿੰਗ ਜਿਹੜੀ ਹੈ, ਬਹੁਤ ਹੀ ਸੋਹਣਾ ਪੱਥਰ ਇਸ ਪੌੜੀਆਂ ਦੇ ਵਿੱਚ ਲੱਗਿਆ ਹੋਇਆ। ਸੋ ਉੱਪਰ ਦੀ ਆਪਾਂ ਗੱਲ ਕਰੀਏ ਤਾਂ ਇੱਕ ਮਾਸਟਰ ਬੈੱਡਰੂਮ ਬਣਿਆ ਹੋਇਆ, ਅਗਲੇ ਪਾਸੇ ਬਾਲਕੋਨੀ ਆ ਤੇ ਪਿਛਲੇ ਪਾਸੇ ਵਿਹੜਾ ਤੇ ਨਾਲ ਅਟੈਚ ਜਿਹੜਾ ਵਾਸ਼ਰੂਮ ਹੈਗਾ ਉਹ ਵੀ ਤੁਹਾਨੂੰ ਦਿਖਾਵਾਂਗੇ।
ਸੋ ਇਸ ਵੇਲੇ ਆਪਾਂ ਹੈਗੇ ਆ ਜੀ ਉੱਪਰ, ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਬੈੱਡਰੂਮ ਬਣਿਆ ਹੋਇਆ, ਮਾਸਟਰ ਬੈੱਡਰੂਮ ਹੈਗਾ ਜੀ। ਨਾਲ ਰੰਗ ਰੋਗਨ ਦਾ ਕੰਮ, ਪੀਓਪੀ ਦਾ ਕੰਮ ਜਿਹੜਾ ਬਹੁਤ ਸੋਹਣਾ ਇਸ ਕੋਠੀ ਦਾ ਹੋਇਆ ਵੀ ਆ। ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ। ਸੋ ਤੁਸੀਂ ਦੇਖ ਸਕਦੇ ਹੋ, ਇੱਕ ਬੈੱਡਰੂਮ ਨਾਲ ਕਬਰਡਸ, ਨਾਲ ਸੋਫਾ ਰੱਖਣ ਤੋਂ ਬਾਅਦ ਵੀ ਜਿਹੜਾ ਬੈੱਡਰੂਮ ਆ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਸਾਨੂੰ ਦੇਖਣ ਨੂੰ ਮਿਲੂਗਾ। ਸੋ ਨਾਲ ਹੀ ਜਿਹੜਾ ਇਹ ਵਾਸ਼ਰੂਮ ਆ, ਔਰ ਵਾਸ਼ਰੂਮ ਵੀ ਬਿਲਕੁਲ ਕੰਪਲੀਟ ਆ। ਇੱਕ ਵਾਸ਼ਰੂਮ ਆਪਾਂ ਥੱਲੇ ਦੇਖਿਆ ਤੇ ਇੱਕ ਵਾਸ਼ਰੂਮ ਉੱਪਰ, ਤੇ ਅਗਲੇ ਪਾਸੇ ਇਹ ਬਾਲਕੋਨੀ ਜਿਹੜੀ ਆ ਛੱਡੀ ਹੋਈ ਆ। ਉੱਪਰਲੇ ਪਾਸੇ ਵੀ ਤੁਸੀਂ ਜਿਹੜਾ ਫਰੰਟ ਦਾ ਡਿਜ਼ਾਈਨ ਜਿਹੜਾ ਦੇਖ ਸਕਦੇ ਹੋ। ਸੋ ਇਸ ਘਰ ਨੂੰ ਜਾਣ ਵਾਲੀ, ਇਸ ਕੋਠੀ ਨੂੰ ਜਾਣ ਵਾਲੀ ਜਿਹੜੀ ਗਲੀ ਆ, ਉਹ 10 ਫੁੱਟ ਚੌੜੀ ਆ। ਸੋ ਗੱਡੀ ਅੰਦਰ ਲੱਗਦੀ ਆ, ਤੁਸੀਂ ਸਟਾਰਟਿੰਗ ਤੇ ਦੇਖਿਆ ਹੋਊਗਾ। ਤੇ ਆਜੋ ਫਿਰ ਦੇਖਦੇ ਹਾਂ ਇਸ ਕੋਠੀ ਨੂੰ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ BaBa property channel ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਆਪਾਂ ਫ੍ਰੀ ਆਫ ਕਾਸਟ ਕਰਦੇ ਹਾਂ। ਸੋ ਉੱਪਰ ਬੈੱਡਰੂਮ ਦੇ ਨਾਲ ਜਿਹੜਾ ਇਹ ਆਪਾਂ ਦੇਖ ਰਹੇ ਸੀਗੇ, ਇਹ ਹੈਗਾ ਜੀ ਆਪਣਾ ਸਟੋਰ ਦਿੱਤਾ ਹੋਇਆ ਤੇ ਬਾਕੀ ਵਿਹੜਾ ਹੈਗਾ। ਤੇ ਆਜੋ ਫਿਰ ਟੌਪ ਤੋਂ ਆਪਾਂ ਦੇਖ ਸਕਦੇ ਹਾਂ ਕਿ ਆਸੇ-ਪਾਸੇ ਦਾ ਰਿਹਾਇਸ਼ੀ ਏਰੀਆ। ਸੋ ਬਹੁਤ ਹੀ ਵਧੀਆ ਜਿਹੜੀ ਆ ਕੋਠੀ ਬਣੀ ਹੋਈ ਆ। ਜੇਕਰ ਆਪਾਂ ਇਸ ਕੋਠੀ ਦੀ ਗੱਲ ਕਰੀਏ ਤਾਂ ਲਾਲ ਲਕੀਰ ਵਾਲੀ ਇਹ ਕੋਠੀ ਆ। ਬਾਕੀ ਮਿਲਦੇ ਆ ਫਿਰ ਅਗਲੀ ਵੀਡੀਓ।